ਥਾਣਾ ਮਮਦੋਟ ਦੀ ਪੁਲਿਸ ਨੇ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਮਮਦੋਟ ਖਾਈ ਟੀ ਪੁਆਇੰਟ ਲਾਗੇ ਸੁੰਨਸਾਨ ਥਾਂ ਤੇ ਛਾਪੇਮਾਰੀ ਕਰਕੇ ਇਲਾਕੇ ਅੰਦਰ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਪੰਜ ਮੈਂਬਰਾਂ ਨੂੰ ਇੱਕ ਪਿਸਤੌਲ, ਦੋ ਮੈਗਜ਼ੀਨ, ਜਿੰਦਾ ਰਾਉਂਡ ਅਤੇ ਹੋਰ ਤੇਜ਼ ਧਾਰ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਇਸ ਤੋਂ ਇਲਾਵਾ ਗਰੋਹ ਦੇ ਬਾਕੀ ਮੈਂਬਰਾਂ ਨੂੰ ਵੀ ਗ੍ਰਿਫਤਾਰ ਕਰਨ ਲਈ ਤਿੱਖੀ ਛਾਪੇਮਾਰੀ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਇੰਸਪੈਕਟਰ ਗੁਰਵਿੰਦਰ ਕੁਮਾਰ ਨੇ ਦੱਸਿਆ ਕਿ ਏਐਸਆਈ ਗਹਿਣਾ ਰਾਮ ਦੀ ਰਹਿਨੁਮਾਈ ਹੇਠ ਤਲਾਸ਼ੀ ਅਭਿਆਨ ਚਲਾਇਆ ਗਿਆ ਸੀ ਤਾਂ ਟੀ ਪੁਆਇੰਟ ਲਾਗੇ ਪੰਜ ਨੌਜਵਾਨ ਜੋ ਤੇਜ਼ਧਾਰ ਹਥਿਆਰਾਂ ਸਮੇਤ ਬੈਠੇ ਹੋਏ ਸਨ, ਇਸ ਦੀ ਇਤਲਾਹ ਮਿਲੀ ਸੀ ਤਾਂ ਉਹਨਾਂ ਨੂੰ ਮੌਕੇ ਤੇ ਜਾ ਕੇ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਜਿਹੜੀ ਆਰੰਭ ਕਰ ਦਿੱਤੀ ਗਈ ਹੈ।
ਕੱਲ ਸਾਡੇ ਐਸਆਈ ਗਹਿਣਾ ਰਾਮ ਸਮੇਤ ਪੁਲਿਸ ਪਾਰਟੀ, ਉਹਨਾਂ ਪਾਸ ਖੁਫੀਆ ਇਤਲਾਹ ਮਿਲੀ ਸੀ ਕਿ ਇਹ ਜਿਹੜੇ ਪੰਜ ਦੋਸ਼ੀ ਹੈ, ਇਹਨਾਂ ਕੋਲ ਇੱਕ ਸਕਾਰਪੀਓ ਗੱਡੀ ਹੈ ਤੇ ਇੱਕ ਚੋਰੀ ਦਾ ਮੋਟਰਸਾਈਕਲ ਹੈ, ਜਿਨ੍ਹਾਂ ਕੋਲ ਪਿਸਟਲ ਤੇ ਹੋਰ ਜਿਹੜੇ ਮਾਰੂ ਹਥਿਆਰ ਹੈ। ਇਹ ਲੁੱਟ ਡਕੈਤੀ ਦੀ ਨੀਅਤ ਨਾਲ ਖਾਈ ਪਿੰਡ ਦੇ ਨੇੜੇ ਨਹਿਰ ਤੇ ਸੁੰਨਸਾਨ ਜਗ੍ਹਾ ਤੇ ਬੈਠੇ ਆ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ 'ਚ ਨੇ, ਜਿਸ ਤੇ ਪੁਲਿਸ ਪਾਰਟੀ ਨੇ ਰੇਡ ਕਰਦੇ ਹੋਏ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ, ਦੋ ਮੈਗਜ਼ੀਨ, ਕਾਪੇ ਤੇ ਹੋਰ ਮਾਰੂ ਹਥਿਆਰ ਬਰਾਮਦ ਕੀਤੇ। ਇਸ ਤੋਂ ਇਲਾਵਾ ਇਹਨਾਂ ਤੋਂ ਇੱਕ ਗੱਡੀ ਤੇ ਇੱਕ ਮੋਟਰਸਾਈਕਲ ਉਹ ਵੀ ਬਰਾਮਦ ਕੀਤਾ। ਇਹਨਾਂ ਦੇ ਕੁਝ ਹੋਰ ਸਾਥੀ ਜੋ ਅਜੇ ਫਰਾਰ ਨੇ, ਉਹਨਾਂ ਬਾਰੇ ਵੀ ਅਸੀਂ ਤਫਤੀਸ਼ ਕਰ ਰਹੇ ਹਾਂ, ਤਲਾਸ਼ ਕਰ ਰਹੇ ਹਾਂ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਜਲਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਇਹਨਾਂ ਦੀ ਬੈਕ ਹਿਸਟਰੀ ਕਿਸ ਤਰ੍ਹਾਂ ਦੀ ਹੈ? ਕੋਈ ਪਹਿਲਾਂ ਵੀ ਇਹ ਕਿਸੇ ਪਰਚਿਆਂ 'ਚ ਸ਼ਾਮਲ ਨੇ?
ਇਹਨਾਂ ਵਿੱਚੋਂ ਜਿਹੜੇ ਕੁਝ ਵਿਅਕਤੀ ਹੈ, ਉਹਨਾਂ ਦੇ ਖਿਲਾਫ ਪਰਚੇ ਦਰਜ ਹੈ। ਬਾਕੀਆਂ ਦਾ ਅਸੀਂ ਸਾਰਾ ਡਿਟੇਲ 'ਚ ਜਾ ਰਹੇ ਹਾਂ। ਜਿਵੇਂ ਵੀ ਤਫਤੀਸ਼ ਦੌਰਾਨ ਗੱਲ ਜੋ ਵੀ ਸਾਹਮਣੇ ਆਏਗੀ, ਉਹਦੇ ਮੁਤਾਬਕ ਜਿਹੜੀ ਅਗਲੀ ਤਫਤੀਸ਼, ਅਗਲੀ ਪ੍ਰੋਸੀਡਿੰਗ ਕਰਾਂਗੇ।
ਇਹ ਗਰੋਹ ਇੱਕੋ ਪਿੰਡ ਦਾ ਜਾਂ ਅਲੱਗ-ਅਲੱਗ ਵੱਖ-ਵੱਖ ਥਾਵਾਂ ਤੋਂ ਹੈ?
ਨਹੀਂ ਨਹੀਂ, ਇਹਦੇ ਵਿੱਚ ਜ਼ਿਆਦਾ ਬੰਦੇ ਇੱਕੋ ਪਿੰਡ ਦੇ, ਪਰ ਇਹਦੇ ਵਿੱਚ ਹੋਰ ਵੀ ਲੋਕ ਸ਼ਾਮਲ ਨੇ ਦੂਜੇ ਪਿੰਡਾਂ ਦੇ, ਜਿਨ੍ਹਾਂ ਦੀ ਅਜੇ ਅਰੈਸਟ ਪੈਂਡਿੰਗ ਹੈ। ਉਹਨਾਂ ਦੇ ਨਾਮ ਬਾਅਦ ਚ ਡਿਸਕਲੋਜ਼ ਕਰਾਂਗੇ।